ਮਹਾਕੁੰਭ ਮਹਾਕੁੰਭ ਦੇ ਵਿੱਚ ਮਚੀ ਭਗਦੜ, ਭਗਦੜ ਦੇ ਵਿੱਚ ਦੋ ਦਰਜਨ ਤੋਂ ਵੱਧ ਲੋਕਾਂ ਦੀ ਗਈ ਜਾਨ ਤੇ ਗਿਣਤੀ ਹੋਰ ਵੱਧ ਸਕਦੀ ਹੈ। ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਇਤਿਹਾਸਕ ਮਹਾਕੁੰਭ ਚੱਲ ਰਿਹਾ ਹੈ ਤੇ ਉਸ ਇਤਿਹਾਸਕ ਮਹਾਕੁੰਭ ਦੇ ਵਿੱਚ ਹਰ ਰੋਜ਼ ਔਸਤਨ ਡੇਢ ਦੋ ਕਰੋੜ ਲੋਕ ਇਸ਼ਨਾਨ ਕਰ ਰਹੇ ਨੇ, ਪਰ ਜਿਸ ਦਿਨ ਪ੍ਰਮੁੱਖ ਇਸ਼ਨਾਨ ਹੁੰਦੇ ਨੇ ਉਸ ਦਿਨ ਗਿਣਤੀ ਇਹ ਤਿੰਨ ਤਿੰਨ ਕਰੋੜ ਤੱਕ ਅੱਪੜ ਜਾਂਦੀ ਹੈ। ਅੱਜ ਜਦੋਂ ਪ੍ਰਯਾਗਰਾਜ ਦੇ ਮਹਾਕੁੰਭ ਦੇ ਮੌਕੇ ਤੇ ਇਸ ਮੰਦਭਾਗੀ ਖਬਰ ਸਾਹਮਣੇ ਆਈ, ਤਦ ਪਤਾ ਲੱਗਾ ਕਿ ਉਸ ਮੌਕੇ ਪ੍ਰਯਾਗਰਾਜ ਦੇ ਉਸ ਖੇਤਰ ਦੇ ਵਿੱਚ ਜਿੱਥੇ ਮਹਾਕੁੰਭ ਆਯੋਜਿਤ ਹੋ ਰਿਹਾ, ਸੰਗਮ ਤੇ ਜਿੱਥੇ ਲੋਕ ਇਸ਼ਨਾਨ ਕਰਨ ਲਈ ਜਾ ਰਹੇ ਨੇ, ਉਸ ਖੇਤਰ ਦੇ ਵਿੱਚ ਨੌਂ ਕਰੋੜ ਤੋਂ ਵੱਧ ਸ਼ਰਧਾਲੂ ਪਹੁੰਚੇ ਹੋਏ ਸੀ। ਤੇ ਪਰ ਜਦੋਂ ਘਟਨਾ ਵਾਪਰਦੀ ਹੈ, ਇਹ ਬੀਤੀ ਰਾਤ ਕਰੀਬ ਡੇਢ ਦੋ ਵਜੇ ਭਗਦੜ ਮੱਚਦੀ ਹੈ ਤੇ ਕਿਉਂਕਿ ਉੱਥੇ ਮਹਾ ਇਸ਼ਨਾਨ ਸੀ ਅੱਜ ਤੇ ਇਸ ਲਈ ਭੀੜ ਵੱਧ ਸੀ, ਪਰ ਕੁਝ ਮਾਰਗ ਬੰਦ ਕੀਤੇ ਗਏ ਸੀ ਕਿਉਂਕਿ ਉਹ ਜਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਆਉਣਾ ਹੁੰਦਾ ਉਹਨਾਂ ਦੇ ਲਈ ਵੱਖਰੇ ਰੂਟ ਰੱਖੇ ਜਾਂਦੇ ਨੇ, ਆਮ ਸ਼ਰਧਾਲੂਆਂ ਲਈ ਵੱਖਰੇ ਰੂਟ ਹੁੰਦੇ ਨੇ। ਪਰ ਹਰੇਕ ਸ਼ਰਧਾਲੂ ਜਿਹੜਾ ਪ੍ਰਯਾਗਰਾਜ ਪਹੁੰਚਿਆ, ਉਹਦੀ ਇੱਛਾ ਸੀ ਕਿ ਮੈਂ ਸੰਗਮ ਤੇ ਇਸ਼ਨਾਨ ਕਰਨਾ, ਤੇ ਉਹਦੇ ਲਈ ਜਿਹੜੇ ਟੈਂਪਰੇਰੀ ਪੁਲ ਬਣਾਏ ਗਏ ਸੀ ਉਹ ਕੁਝ ਬੰਦ ਸੀ ਤੇ ਕੁਝ ਰਸਤੇ ਅਜਿਹੇ ਸੀ ਜਿਹੜੇ ਉਹੀ ਰਸਤੇ ਜਾਣ ਲਈ ਸੀ, ਉਹੀ ਆਉਣ ਲਈ ਸੀ। ਸੋ ਆਉਣ ਜਾਣ ਦੇ ਦਰਮਿਆਨ ਜਿਹੜੀ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਉੱਥੇ ਧੱਕਾ ਮੁੱਕੀ ਵੱਜਣ ਨਾਲ ਉਹ ਬੈਰੀਕੇਡਿੰਗ ਗਿਰ ਗਿਆ ਗਿਰ ਗਏ ਤੇ ਕੁਝ ਲੋਕ ਉੱਥੇ ਗਿਰੇ ਤੇ ਗਿਰਨ ਤੋਂ ਬਾਅਦ ਰੌਲਾ ਪੈ ਗਿਆ ਕਿ ਭਗਦੜ ਮਚ ਗਈ, ਕੁਛ ਹੋ ਗਿਆ ਤੇ ਲੋਕ ਜਿੱਧਰ ਨੂੰ ਥਾਂ ਮਿਲੀ ਉੱਧਰ ਨੂੰ ਭੱਜੇ, ਪਰ ਭੱਜਣ ਨੂੰ ਕੋਈ ਪਾਸੇ ਥਾਂ ਨਹੀਂ ਸੀ ਤੇ ਇਸ ਸਥਿਤੀ ਦੇ ਵਿੱਚ ਦਬਦੇ ਗਏ ਤੇ ਸੈਂਕੜਿਆਂ ਲੋਕ ਜ਼ਖਮੀ ਨੇ। ਤੇ ਅਧਿਕਾਰਕ ਤੌਰ ਤੇ ਜਦੋਂ ਇਹ ਰਿਪੋਰਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਉਸ ਸਮੇਂ ਤੱਕ ਅਧਿਕਾਰਕ ਤੌਰ ਤੇ ਵੀਹ ਦੀ ਮੌਤ ਦੀ ਪੁਸ਼ਟੀ ਹੋਈ ਸੀ, ਜਦੋਂ ਕਿ ਗਿਣਤੀ ਇਹ ਤੋਂ ਜ਼ਿਆਦਾ ਦੱਸੀ ਜਾ ਰਹੀ ਆ। ਅਣਅਧਿਕਾਰਕ ਤੌਰ ਤੇ ਗਿਣਤੀ ਵੱਧ ਦੱਸੀ ਜਾ ਰਹੀ ਆ। ਅਜੇ ਸਰਕਾਰੀ ਅੰਕੜੇ ਜਦੋਂ ਆਉਣਗੇ ਉਹ ਇੱਕ ਆਪਣਾ ਪੱਖ ਦੱਸਣਗੇ, ਪਰ ਮੰਨਿਆ ਜਾ ਰਿਹਾ ਕਿ ਸਹੀ ਰੂਪ ਦੇ ਵਿੱਚ ਸੈਂਕੜਿਆਂ ਦੇ ਕਰੀਬ ਸ਼ਰਧਾਲੂ ਜ਼ਖਮੀ ਨੇ ਤੇ ਦੋ ਦਰਜਨ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਸੋ ਕਾਫੀ ਮੰਦਭਾਗੀ ਖਬਰ ਹੈ। ਅਕਸਰ ਭੀੜ ਵਾਲੀ ਥਾਂ ਦੇ ਉੱਤੇ ਜਦੋਂ ਅਣਗਿਣਤ ਭੀੜ ਹੋਵੇ ਔਰ ਸਿਸਟਮ ਦੀ, ਸਰਕਾਰਾਂ ਦੀ ਗਿਣਤੀ ਅੰਕੜੇ ਦਿਖਾਉਣ ਦੀ ਕੋਸ਼ਿਸ਼ ਹੋਵੇ ਤੇ ਉਸ ਦੇ ਵਿੱਚ ਪ੍ਰਬੰਧਾਂ ਦੀ ਕੋਈ ਕਮੀ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅੰਦਾਜ਼ਾ ਹੀ ਨਾ ਲਾਇਆ ਜਾਵੇ ਕਿ ਜਦੋਂ ਕਰੋੜਾਂ 'ਚ ਲੋਕ ਆਉਣਗੇ ਤਾਂ ਉਹਨਾਂ ਦੇ ਆਉਣ ਜਾਣ ਦਾ ਪ੍ਰਬੰਧ ਕਿਵੇਂ ਹੋਏਗਾ। ਬੇਸ਼ੱਕ ਬੜੇ ਟੈਂਟ ਸਿਟੀ ਬਣੇ ਨੇ, ਬੜਾ ਸਰਕਾਰ ਵੱਲੋਂ ਆਪਣੇ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ, ਲਗਾਤਾਰ ਇਸ਼ਤਿਹਾਰਬਾਜ਼ੀ ਰਾਹੀਂ ਗੁਣਗਾਨ ਕੀਤਾ ਜਾ ਰਿਹਾ, ਪਰ ਕੀ ਸੱਚਮੁੱਚ ਇਹਨਾਂ ਸਥਿਤੀਆਂ ਦੇ ਲਈ ਸਰਕਾਰਾਂ ਇਸ ਮੌਕਿਆਂ ਤੇ ਤਿਆਰ ਹੁੰਦੀਆਂ ਨੇ, ਜਾਂ ਉਸ ਵੱਡੀ ਗਿਣਤੀ 'ਚ ਆਏ ਸ਼ਰਧਾਲੂਆਂ ਦੀ ਸਹੀ ਰੂਪ ਦੇ ਵਿੱਚ ਵੰਡ ਕਰਨ ਦੇ ਵਿੱਚ ਕਾਮਯਾਬ ਹੁੰਦੀਆਂ ਨੇ? ਸੋ ਇਹ ਸਵਾਲ ਇਸ ਘਟਨਾ ਤੋਂ ਬਾਅਦ ਪੈਦਾ ਹੋਏ ਨੇ। ਵੈਸੇ ਯੂਪੀ ਦੇ ਵਿੱਚ ਜੋ ਕੁਝ ਵਾਪਰਿਆ ਪ੍ਰਯਾਗਰਾਜ 'ਚ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਬਕਾਇਦਾ ਤੌਰ ਤੇ ਦਿੱਲੀ 'ਚ ਆਪਣੀ ਚੋਣ ਸਭਾ ਸੀ, ਉਸ ਦੌਰਾਨ ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਮੈਂ ਯੂਪੀ ਸਰਕਾਰ ਦੇ ਲਗਾਤਾਰ ਸੰਪਰਕ 'ਚ ਹਾਂ, ਕਰੋੜਾਂ ਸ਼ਰਧਾਲੂ ਅੱਜ ਵੀ ਉੱਥੇ ਪਹੁੰਚੇ ਨੇ। ਕੁਝ ਵਕਤ ਪਹਿਲਾਂ ਇਸ਼ਨਾਨ ਦੇ ਵਿੱਚ ਥੋੜ੍ਹੀ ਰੁਕਾਵਟ ਆ ਗਈ ਸੀ ਘਟਨਾ ਕਰਕੇ, ਪਰ ਹੁਣ ਫਿਰ ਉਸੇ ਤਰ੍ਹਾਂ ਸੁਚਾਰੂ ਪ੍ਰਕਿਰਿਆ ਦੇ ਤਹਿਤ ਲੋਕ ਇਸ਼ਨਾਨ ਕਰ ਰਹੇ ਨੇ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿੱਲੀ 'ਚ ਬੋਲ ਨੇ। ਦੂਸਰੇ ਪਾਸੇ ਭਾਰਤੀ ਸੰਸਦ 'ਚ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਦੇ ਬੋਲ ਵੀ ਨੇ। ਉਹ ਕਹਿੰਦੇ ਜੀ ਕਿ ਵੀਆਈਪੀ ਕਲਚਰ ਤੇ ਸਰਕਾਰ ਦੀ ਬੇਇੰਤਜ਼ਾਮੀਆਂ ਦਾ ਨਤੀਜਾ ਹੈ ਕਿ ਅੱਜ ਉੱਥੇ ਭਗਦੜ ਮਚੀ ਤੇ ਸ਼ਰਧਾਲੂ ਮਾਰੇ ਗਏ। ਇਸੇ ਤਰ੍ਹਾਂ ਅਖਿਲੇਸ਼ ਯਾਦਵ ਨੇ ਵੀ ਕਿਹਾ ਕਿ ਮਹਾਕੁੰਭ ਨੂੰ ਤਾਂ ਫੌਜ ਦੇ ਹਵਾਲੇ ਕਰ ਦੇਣਾ ਚਾਹੀਦਾ। ਮੈਂ ਕੁਝ ਕਾਰਨ ਲੱਭ ਰਿਹਾ ਸੀਗਾ ਵੱਖ-ਵੱਖ ਰਿਪੋਰਟਾਂ ਦੇ ਹਵਾਲੇ ਨਾਲ ਕਿ ਕਾਰਨ ਕੀ ਨੇ। ਉਹ ਕਹਿੰਦੇ ਜੀ ਅੱਜ ਜਿਹੜਾ ਮਹਾ ਇਸ਼ਨਾਨ, ਜਿਹਨੂੰ ਅੰਮ੍ਰਿਤ ਇਸ਼ਨਾਨ ਦਾ ਨਾਂ ਦਿੱਤਾ ਜਾਂਦਾ ਹੈ, ਉਹਦੇ ਕਾਰਨ ਜਿਹੜੇ ਆਪਾਂ ਜਿਵੇਂ ਗੱਲ ਕੀਤੀ ਜ਼ਿਆਦਾਤਰ ਜਿਹੜੇ ਟੈਂਪਰੇਰੀ ਪੁਲ ਬਣਾਏ ਹੋਏ ਸੀ ਫੌਜੀਆਂ ਵੱਲੋਂ, ਕਿਸ਼ਤੀਆਂ ਉਲਟੀਆਂ ਕਰਕੇ ਬਣਾਏ ਜਾਂਦੇ ਜਿਵੇਂ, ਉਸ ਜਿਹੜੇ ਪੁਲ ਸੀ ਉਹ ਬੰਦ ਸੀਗੇ ਤੇ ਸੰਗਮ ਤੇ ਪਹੁੰਚਣ ਲਈ ਕਰੋੜਾਂ ਦੀ ਭੀੜ ਲਗਾਤਾਰ ਇਕੱਤਰ ਹੋ ਰਹੀ ਸੀ ਤੇ ਬੈਰੀਕੇਡਿੰਗ ਫਸ ਕੇ ਕੁਝ ਲੋਕ ਗਿਰੇ ਤੇ ਉਹ ਤੋਂ ਬਾਅਦ ਭਗਦੜ ਮਚ ਗਈ। ਫਿਰ ਦੂਸਰੇ ਪਾਸੇ ਇਹ ਵੀ ਇੱਕ ਕਾਰਨ ਹੈ ਕਿ ਸੰਗਮ ਨੌਜ ਹੈ ਜਿਹੜੀ ਜਿਹੜੀ ਉਹ ਐਂਟਰੀ ਪੁਆਇੰਟ ਆਮ ਸ਼ਰਧਾਲੂਆਂ ਵਾਲਾ, ਉਹ ਅੱਜ ਐਗਜ਼ਿਟ ਤੇ ਐਂਟਰੀ ਪੁਆਇੰਟ ਇੱਕੋ ਹੈ, ਇਸ ਲਈ ਜਾਣ ਦਾ ਰਸਤਾ ਵੀ ਆਉਣ ਦਾ ਰਸਤਾ ਵੀ ਉਹ, ਤੇ ਇਹ ਵੀ ਇੱਕ ਕਾਰਨ ਹੈ ਕਿ ਉੱਥੇ ਭਗਦੜ ਮਚੀ। ਇਸੇ ਦੇ ਵਿੱਚ ਮਤਲਬ ਕਿ ਜਿਹੜਾ ਦੂਸਰਾ ਪਹਿਲੂ ਆ ਵੀ ਹੈ ਕਿ ਅੱਜ ਮੋਨੀ, ਮਤਲਬ ਮੌਨ ਜਿਹਨੂੰ ਕਹਿੰਦੇ ਆ, ਮੌਨ ਧਾਰਨ ਕਰਨਾ, ਉਹ ਮੱਸਿਆ ਹੈ। ਸੋ ਉਹ ਮੌਨੀ ਮੱਸਿਆ ਦਾ ਇਸ਼ਨਾਨ ਨੂੰ ਵੀ ਮਹਾ ਇਸ਼ਨਾਨ ਮੰਨਿਆ ਜਾਂਦਾ ਤੇ ਉੱਧਰ ਅੱਜ ਜਿਹੜੀ ਉਹ ਘੜੀ ਤਿੱਥਾਂ ਦੇ ਹਿਸਾਬ ਨਾਲ ਹੁੰਦੀ ਆ, ਉਹ ਅੰਮ੍ਰਿਤ ਇਸ਼ਨਾਨ ਦੀ ਘੜੀ ਸੀ। ਇਸ ਲਈ ਕਹਿੰਦੇ ਕਿ ਇਹ ਘਟਨਾ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਆਉਣ ਕਾਰਨ ਵਾਪਰੀ। ਹੁਣ ਵੀ ਨੌ ਤੋਂ ਦਸ ਕਰੋੜ ਸ਼ਰਧਾਲੂ ਉੱਥੇ ਦੱਸੇ ਜਾ ਰਹੇ ਨੇ ਤੇ ਮੰਨਿਆ ਜਾ ਰਿਹਾ ਕਿ ਚੁਤਾਲੀ ਘਾਟਾਂ ਤੇ ਅੱਜ ਵੀ ਅੱਠ ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਇਸ਼ਨਾਨ ਕੀਤਾ। ਪੰਜ ਕਰੋੜ ਕੱਲ੍ਹ ਵੀ ਸ਼ਰਧਾਲੂਆਂ ਦੀ ਗਿਣਤੀ ਦੱਸੀ ਜਾ ਰਹੀ ਸੀ। ਇਸ ਤਰ੍ਹਾਂ ਮਹਾਕੁੰਭ ਦੇ ਇਸ ਪਰਵ ਦੇ ਵਿੱਚ ਜਦੋਂ ਰੀਲਾਂ ਦੀ, ਤਸਵੀਰਾਂ ਦੀ, ਫੋਟੋਆਂ ਦੀ, ਸੋਸ਼ਲ ਮੀਡੀਆ ਦੀ, ਖਬਰਾਂ ਦੀ ਇੱਕ ਵੱਡੀ ਤਰਥੱਲੀ ਮਚੀ ਸੀ, ਉਸ ਦੇ ਵਿੱਚ ਇਹ ਮੰਦਭਾਗੀ ਖਬਰ ਨੇ ਖਾਸਾ ਸਵਾਦ ਖਰਾਬ ਕੀਤਾ ਤੇ ਸ਼ਰਧਾਲੂਆਂ ਨੂੰ ਫਿਕਰ, ਜਿਨ੍ਹਾਂ ਦੇ ਜੀਅ ਉੱਥੇ ਗਏ ਨੇ ਉਹਨਾਂ ਨੂੰ ਫਿਕਰ, ਤੇ ਨਵੇਂ ਜਿਨ੍ਹਾਂ ਨੇ ਜਾਣਾ ਥੋੜ੍ਹਾ ਜਿਹਾ ਉਹਨਾਂ 'ਚ ਸਹਿਮ, ਪਰ ਸਰਕਾਰ ਕਹਿ ਰਹੀ ਹੈ ਹੁਣ ਸਾਰਾ ਕੁਝ ਠੀਕ ਹੈ।